ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਇਹ ਵੀਡੀਓ ਤੁਹਾਡੇ ਲਈ ਲੈ ਕੇ ਆਇਆ ਹਾਂ ਕਿਉਂਕਿ ਮੈਂ ਸੋਚਦਾ ਸੀ ਕਿ ਜੇ ਕੋਈ ਬਿਜ਼ਨਸ ਆਪਣਾ ਫੇਸਬੁੱਕ ਤੇ ਅੰਦਰ ਵਧਾਉਣਾ ਚਾਹੇ, ਉਹਦੇ ਲਈ ਤਾਂ ਇੰਗਲਿਸ਼ ਵਿੱਚ ਤਾਂ ਬਹੁਤ ਸਾਰੀ ਵੀਡੀਓਜ਼ ਮੈਂ ਦੇਖੀਆਂ, ਪਰ ਪੰਜਾਬੀ ਵਿੱਚ ਕੋਈ ਵੀਡੀਓ ਨਹੀਂ ਸੀ। ਫੇਸਬੁੱਕ ਤਾਂ ਇੰਡੀਆ ਵਿੱਚ, ਪੰਜਾਬ ਵਿੱਚ ਹਰ ਕੋਈ ਵਰਤ ਰਿਹਾ ਹੈ, ਯੂਜ਼ ਕਰ ਰਿਹਾ ਹੈ, ਪਰ ਉਹਨੂੰ ਇਹ ਨਹੀਂ ਪਤਾ ਕਿ ਉਹ ਆਪਣਾ ਬਿਜ਼ਨਸ ਵੀ ਫੇਸਬੁੱਕ ਦੇ ਰਾਹੀਂ ਵਧਾ ਸਕਦਾ ਹੈ। ਇਸ ਲਈ ਮੈਂ ਇਹ ਵੀਡੀਓ ਬਣਾਈ ਤਾਂ ਕਿ ਉਹ ਯੂਜ਼ਰਸ, ਫੇਸਬੁੱਕ ਦੇ ਯੂਜ਼ਰਸ ਆਪਣੇ ਬਿਜ਼ਨਸ ਨੂੰ ਵਧਾ ਸਕਣ। ਤੇ ਕਿਸ ਤਰ੍ਹਾਂ ਵਧਾ ਸਕਦੇ ਨੇ, ਉਹ ਮੈਂ ਤੁਹਾਨੂੰ ਤਰੀਕਾ ਦੱਸਾਂਗਾ। ਸਭ ਤੋਂ ਪਹਿਲਾਂ ਤੁਹਾਨੂੰ ਫੇਸਬੁੱਕ ਤੇ ਜਾਣਾ ਪਏਗਾ, ਯਾਨੀ ਫੇਸਬੁੱਕ ਦੀ ਵੈਬਸਾਈਟ ਖੋਲ੍ਹਣੀ ਪਏਗੀ ਕਿਸੇ ਵੀ ਬਰਾਊਜ਼ਰ ਦੇ ਅੰਦਰ। ਇਸ ਤਰ੍ਹਾਂ ਫੇਸਬੁੱਕ ਟਾਈਪ ਕਰਕੇ facebook.com ਖੋਲ੍ਹ ਲਓ। ਉਸ ਤੋਂ ਬਾਅਦ ਤੁਹਾਨੂੰ ਜੇਕਰ ਤੁਹਾਡੀ ਇੱਕ ਆਈਡੀ ਹੈ ਤਾਂ ਤੁਸੀਂ ਆਪਣੀ ਆਈਡੀ ਲੌਗਇਨ ਕਰਨਾ ਜਾਣਦੇ ਹੋਵੋਗੇ ਕਿਸ ਤਰ੍ਹਾਂ ਕਰਨੀ ਹੈ। ਜੇ ਤੁਹਾਨੂੰ ਨਵੀਂ ਆਈਡੀ ਬਣਾਉਣੀ ਹੈ, ਤੁਹਾਡੀ ਆਈਡੀ ਨਹੀਂ ਹੈ ਫੇਸਬੁੱਕ ਦੇ ਅੰਦਰ, ਤਾਂ ਤੁਸੀਂ ਇਹ ਫਾਰਮ ਭਰ ਕੇ ਕ੍ਰੀਏਟ ਅਕਾਊਂਟ ਕਰ ਲਿਓ। ਉਸ ਦੇ ਨਾਲ ਤੁਹਾਡੀ ਨਵੀਂ ਆਈਡੀ ਬਣ ਜਾਏਗੀ। ਇਹ ਯਾਦ ਰੱਖਿਓ ਕਿ ਤੁਹਾਡੀ ਈਮੇਲ ਆਈਡੀ ਕੀ ਹੈ ਤੇ ਤੁਹਾਡਾ ਨਵਾਂ ਪਾਸਵਰਡ ਕੀ ਹੈ। ਉਸ ਦੇ ਨਾਲ ਨਾਲ ਹੁਣ ਮੈਂ ਤੁਹਾਨੂੰ ਦੱਸਦਾ ਹਾਂ ਕਿ ਆਪਣਾ ਬਿਜ਼ਨਸ ਤੁਸੀਂ ਕਿਸ ਤਰ੍ਹਾਂ ਵਧਾ ਸਕਦੇ ਹੋ ਫੇਸਬੁੱਕ ਦੇ ਰਾਹੀਂ। ਪਹਿਲਾਂ ਤੁਸੀਂ ਆਪਣੀ ਈਮੇਲ ਆਈਡੀ ਦਾ ਪਾਸਵਰਡ ਇਸ ਜਗ੍ਹਾ 'ਤੇ ਭਰੋਗੇ ਤੇ ਉਹਨੂੰ ਲੌਗਇਨ ਕਰੋਗੇ। ਇਹ ਮੈਂ ਆਪਣਾ ਈਮੇਲ ਆਈਡੀ ਦਾ ਪਾਸਵਰਡ ਭਰਿਆ ਹੈ ਤੇ ਲੌਗਇਨ ਕਰਨ ਲੱਗਾ ਹਾਂ। ਇਹ ਲੌਗਇਨ ਹੋ ਗਿਆ ਮੈਂ ਆਪਣੀ ਆਈਡੀ ਦੇ ਵਿੱਚ। ਮੇਰੀ ਆਈਡੀ ਕੁਝ ਇਸ ਤਰ੍ਹਾਂ ਖੁੱਲ੍ਹਦੀ ਹੈ। ਇਹ ਮੇਰੇ ਕੁਝ ਫਰੈਂਡਸ ਦੀ ਪਿਕਚਰਸ ਨੇ, ਮੇਰੀ ਕੁਝ ਐਕਟੀਵਿਟੀਜ਼ ਨੇ ਜੋ ਫੇਸਬੁੱਕ ਦੇ ਵਿੱਚ ਦਿਨਚਰਿਆ ਚੱਲਦੀ ਰਹਿੰਦੀ ਮੇਰੀ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਹਾਂ ਫੇਸਬੁੱਕ 'ਤੇ ਅਸੀਂ ਪੇਜ ਕ੍ਰੀਏਟ ਕਿੱਦਾਂ ਕਰਾਂਗੇ। ਪੇਜ ਕ੍ਰੀਏਟ ਕਰਨ ਲਈ ਇਸ ਆਪਸ਼ਨ 'ਤੇ ਅਸੀਂ ਆਵਾਂਗੇ, ਥੱਲੇ ਖੱਬੇ ਪਾਸੇ ਜਾਵਾਂਗੇ ਤਾਂ ਥੱਲੇ ਆਪਸ਼ਨ ਆਏਗਾ create page, create advertisement, group ਵਗੈਰਾ। ਅਸੀਂ ਕ੍ਰੀਏਟ ਪੇਜ 'ਤੇ ਜਾਵਾਂਗੇ। ਕ੍ਰੀਏਟ ਪੇਜ 'ਤੇ ਆਵਾਂਗੇ ਤਾਂ ਸਾਡੇ ਕੋਲ ਇਸ ਤਰ੍ਹਾਂ ਦਾ ਆਪਸ਼ਨ ਖੁੱਲ੍ਹੇਗਾ, ਇਸ ਤਰ੍ਹਾਂ ਦੀ ਸਕਰੀਨ ਸਾਡੇ ਸਾਹਮਣੇ ਆਏਗੀ। ਇਸ ਸਕਰੀਨ ਤੋਂ ਸਾਨੂੰ ਨਜ਼ਰ ਆ ਰਿਹਾ ਹੈ 6 ਆਪਸ਼ਨਸ, ਮਤਲਬ ਅਸੀਂ 6 ਤਰ੍ਹਾਂ ਦੇ ਪੇਜ ਅਸੀਂ ਫੇਸਬੁੱਕ 'ਤੇ ਕ੍ਰੀਏਟ ਕਰ ਸਕਦੇ ਹਾਂ। ਪਹਿਲਾ ਹੈ ਬਿਜ਼ਨਸ ਦਾ ਆਪਸ਼ਨ, ਜੋ ਕਿ ਸਾਡੇ ਮਤਲਬ ਦਾ ਹੈ। ਕੰਪਨੀ ਆਰਗੇਨਾਈਜੇਸ਼ਨ, ਮਤਲਬ ਤੁਹਾਡੀ ਕੰਪਨੀ ਕੋਈ ਬਹੁਤ ਜਾਣੀ ਪਹਿਚਾਨੀ ਕੰਪਨੀ ਹੈ, ਕੋਈ ਆਰਗੇਨਾਈਜੇਸ਼ਨ, ਕੋਈ ਸੰਸਥਾ ਹੈ, ਜਾਂ ਤੁਸੀਂ ਬਣਾਉਣਾ ਚਾਹੁੰਦੇ ਹੋ, ਨਵੀਂ ਕੰਪਨੀ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇੱਥੋਂ ਆਪਣੀ ਪਬਲਿਸਿਟੀ ਕਰ ਸਕਦੇ ਹੋ। ਕੋਈ ਬ੍ਰਾਂਡ ਹੈ ਤੁਹਾਡਾ, ਕੋਈ ਪ੍ਰੋਡਕਟ ਹੈ ਤੁਹਾਡੇ ਕੋਲ, ਉਸ ਦੀ ਪਬਲਿਸਿਟੀ ਕਰ ਸਕਦੇ ਹੋ। ਜੇ ਕੋਈ ਤੁਹਾਡੇ ਵਿੱਚ ਅੰਦਰ ਕੋਈ ਕਲਾ ਹੈ, ਤੁਸੀਂ ਕੋਈ ਕਲਾਕਾਰ ਹੋ, ਕੋਈ ਗੀਤਕਾਰ ਹੋ, ਤਾਂ ਤੁਸੀਂ ਆਪਣਾ ਕਲਾ ਪ੍ਰਦਰਸ਼ਨ ਇਸ ਤਰ੍ਹਾਂ ਦੇ ਪੇਜ 'ਤੇ ਬਣਾ ਕੇ ਕਰ ਸਕਦੇ ਹੋ। ਐਂਟਰਟੇਨਮੈਂਟ ਕਰਾਉਣ ਵਾਸਤੇ, ਕੋਈ ਚੁਟਕਲੇ, ਕਿਸੇ ਵੀ ਤਰ੍ਹਾਂ ਦਾ ਐਂਟਰਟੇਨਮੈਂਟ ਕਰਾਉਣ ਵਾਸਤੇ ਤੁਸੀਂ ਇਸ ਤਰ੍ਹਾਂ ਦਾ ਪੇਜ ਕ੍ਰੀਏਟ ਕਰ ਸਕਦੇ ਹੋ। ਕੋਈ ਕਮਿਊਨਿਟੀ ਹੈ, ਕੋਈ ਸਭਾ ਹੋ ਰਹੀ ਹੈ, ਕੋਈ ਸੰਸਥਾ ਕੋਈ ਸਭਾ ਕਰ ਰਹੀ ਹੈ, ਕੋਈ ਜਲਸਾ ਹੋ ਰਿਹਾ ਹੈ ਸ਼ਹਿਰ ਦੇ ਅੰਦਰ, ਉਹ ਇਸ ਤਰ੍ਹਾਂ 'ਤੇ ਜਾ ਕੇ ਪੇਜ ਬਣਾ ਸਕਦੇ ਹਨ।
ਇਹ ਥਾਂ ਵੱਖਰੇ ਵੱਖਰੇ ਇਸ ਲਈ ਹਨ ਤਾਂ ਕਿ ਇਹ ਸਭ ਥਾਂ ਵੱਖਰੀ ਵੱਖਰੀ ਸਹੂਲਤਾਂ ਪ੍ਰਦਾਨ ਕਰਦੇ ਹਨ। ਇਸ ਲਈ ਫੇਸਬੁੱਕ ਨੇ ਵੱਖਰੇ ਵੱਖਰੇ ਕੰਮਾਂ ਲਈ ਵੱਖਰੇ ਵੱਖਰੇ ਪੇਜ ਆਪਸ਼ਨ ਸਾਨੂੰ ਦਿੱਤੇ ਹਨ। ਅਸੀਂ ਬਿਜ਼ਨਸ ਵਧਾਉਣ ਵਾਸਤੇ ਪੇਜ ਕ੍ਰੀਏਟ ਕਰਨਾ ਹੈ ਤਾਂ ਅਸੀਂ ਇਸ ਤਰ੍ਹਾਂ ਦੇ ਪੇਜ 'ਤੇ ਆ ਜਾਂਦੇ। ਇਸ ਤਰ੍ਹਾਂ ਅਸੀਂ ਕੁਝ ਚੂਜ਼ ਕਰਦੇ ਹਾਂ। Let us suppose ਕੋਈ ਸੋਚ ਲੈਂਦੇ ਹਾਂ ਸਾਡੀ ਬੁੱਕ ਦੁਕਾਨ ਹੈ, ਬੁੱਕ ਸ਼ੋਪ ਹੈ। ਇਸ ਤਰ੍ਹਾਂ ਦਾ ਪੇਜ ਮੈਂ ਪਹਿਲਾਂ ਵੀ ਕ੍ਰੀਏਟ ਕੀਤਾ ਹੋਇਆ ਹੈ। ਅਸੀਂ ਕੋਈ ਨਾਮ ਦੇ ਲੈਂਦੇ ਹਾਂ, ਜਿਸ ਤਰ੍ਹਾਂ ਕਿ ਲਵਲੀ ਬੁੱਕ ਸ਼ੋਪ। ਐਡਰੈਸ ਦੇ ਲੈਂਦੇ ਹਾਂ, ਜਿੱਦਾਂ ਕਿ ਮੈਂ ਸੈਕਟਰ 38 ਦਾ ਐਡਰੈਸ ਦੇਣ ਲੱਗਾ ਹਾਂ। ਜਗ੍ਹਾ ਕਿਹੜੀ ਹੈ? ਸ਼ਹਿਰ ਚੰਡੀਗੜ੍ਹ। ਅਗਲੇ ਆਪਸ਼ਨ ਦੇ ਵਿੱਚ ਆਪਣਾ ਪਿੰਨ ਕੋਡ ਪਾਉਣਾ ਹੈ, ਜੋ ਕਿ ਚੰਡੀਗੜ੍ਹ ਦੇ 38 ਸੈਕਟਰ ਦਾ ਪਿੰਨ ਕੋਡ ਹੈ, ਉਹ ਇਹ ਹੈ। ਕੋਈ ਮੋਬਾਈਲ ਨੰਬਰ ਪਾ ਦੋਗੇ, ਜਿਸ ਤਰ੍ਹਾਂ ਕਿ ਮੈਂ ਮੋਬਾਈਲ ਨੰਬਰ ਪਾਉਣ ਲੱਗਾ ਹਾਂ। ਇਹ ਮੋਬਾਈਲ ਨੰਬਰ ਮੈਂ ਪਾਇਆ ਹੈ। ਗੈਟ ਸਟਾਰਟਡ, ਸਟਾਰਟ ਕਰਾਂਗੇ। ਇਹ ਕੁਝ ਸੁਜੈਸ਼ਨ ਦੇ ਰਿਹਾ ਹੈ ਨਾਮ ਠੀਕ ਕਰਨ ਵਾਸਤੇ। ਸੁਜੈਸ਼ਨ ਅਸੀਂ ਐਕਸੈਪਟ ਕਰ ਲਈਆਂ, ਮੰਨ ਲਈਆਂ ਹਨ। ਹੁਣ ਸਾਡਾ ਜੋ ਪੇਜ ਹੈ ਉਹ ਕ੍ਰੀਏਟ ਹੋ ਰਿਹਾ ਹੈ। ਥੋੜ੍ਹਾ ਜਿਹਾ ਟਾਈਮ ਲੱਗਦਾ ਹੈ ਕ੍ਰੀਏਟ ਹੋਣ ਵਿੱਚ। ਇਹ ਹੁਣ ਸਾਡੇ ਸਾਹਮਣੇ ਆਪਣਾ ਫੇਸਬੁੱਕ ਪੇਜ ਕ੍ਰੀਏਟ ਹੋ ਚੁੱਕਾ ਹੈ। ਇਸ ਤਰ੍ਹਾਂ ਤੁਸੀਂ ਆ ਕੇ ਆਪਣੀ ਪਿਕਚਰ ਲਗਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਪਿਕਚਰ ਜੇ ਤੁਹਾਡੇ ਕੋਲ ਆਪਣੀ ਬੁੱਕਸ ਦੀ, ਬੁੱਕ ਸ਼ਾਪ ਦੀ, ਜੋ ਵੀ ਤੁਹਾਡਾ ਬਿਜ਼ਨਸ ਹੈ ਉਸ ਤਰ੍ਹਾਂ ਦੇ ਉਸ ਬਿਜ਼ਨਸ ਦੀ ਪਿਕਚਰ ਲਗਾ ਸਕਦੇ ਹੋ। ਜੇ ਤੁਹਾਡੇ ਕੋਲ ਕੋਈ ਫਰੈਂਡਸ ਹਨ ਤਾਂ ਇੱਥੇ ਸ਼ੋਅ ਹੋ ਜਾਣਗੇ ਤੇ ਤੁਹਾਨੂੰ ਇਨਵਾਈਟ ਕਰਨਾ ਪਏਗਾ ਹਰ ਇੱਕ ਫਰੈਂਡ ਨੂੰ ਸੈਪਰੇਟਲੀ, ਵੱਖਰੇ ਵੱਖਰੇ ਢੰਗ ਨਾਲ ਇਨਵਾਈਟ ਕਰਨਾ ਪਏਗਾ, ਵੱਖਰੇ ਵੱਖਰੇ ਨੂੰ ਇਨਵਾਈਟ ਕਰਨਾ ਪਏਗਾ। ਤੁਸੀਂ ਕੋਈ ਵੀ ਚੀਜ਼ ਨਵੀਂ ਲੈ ਕੇ ਆਏ ਹੋ ਆਪਣੀ ਦੁਕਾਨ 'ਤੇ ਤਾਂ ਤੁਸੀਂ ਇਸ ਜਗ੍ਹਾ 'ਤੇ ਰਾਈਟ ਸਮਥਿੰਗ 'ਤੇ ਲਿਖ ਕੇ, ਜੇ ਕੋਈ ਪਿਕਚਰ ਹੈ ਉਹਦੀ ਤਾਂ ਇਸ ਥਾਂ 'ਤੇ ਆ ਕੇ ਫੋਟੋ ਅਪਲੋਡ ਕਰ ਸਕਦੇ ਹੋ। ਕੋਈ ਡੈਸਟੀਨੇਸ਼ਨ ਹੈ, ਕੋਈ ਪ੍ਰੋਡਕਟ ਨਵਾਂ ਆਇਆ ਹੈ, ਵਗੈਰਾ ਵਗੈਰਾ ਕਰਕੇ ਪਬਲਿਸ਼ ਕਰ ਲਓ। ਪਬਲਿਸ਼ ਕਰਨ ਤੋਂ ਬਾਅਦ ਜੋ ਵੀ ਤੁਹਾਡੇ ਇਨਵਾਈਟਡ ਫਰੈਂਡਸ ਨੇ, ਜਿਨ੍ਹਾਂ ਨੇ ਇਸ ਪੇਜ ਨੂੰ ਲਾਈਕ ਕਰ ਲਿਆ ਹੈ, ਉਹਨਾਂ ਦੀ ਫੇਸਬੁੱਕ ਆਈਡੀ ਤੇ, ਫੇਸਬੁੱਕ ਆਈਡੀ ਸਕਰੀਨ ਤੇ ਉਹਨਾਂ ਦੇ ਪੇਜ ਤੇ ਤੁਹਾਡੀ ਜੋ ਵੀ ਐਡਵਰਟਾਈਜ਼ਮੈਂਟ ਜੋ ਤੁਸੀਂ ਇੱਥੇ ਲਿਖੀ ਹੈ ਉਹ ਸ਼ੋ ਹੋ ਜਾਏਗੀ। ਉਹ ਸ਼ੋ ਹੋਣ ਤੋਂ ਬਾਅਦ ਉਹ ਚਾਹਣ ਤੁਹਾਡੀ ਚੀਜ਼ ਨੂੰ ਸ਼ੇਅਰ ਕਰ ਸਕਦੇ ਹਨ, ਜਿਸ ਨਾਲ ਉਹ ਹੋਰ ਵੀ ਲੋਕਾਂ ਤੱਕ ਪਹੁੰਚ ਸਕਦੀ ਹੈ। ਹੋਰ ਲੋਕਾਂ ਤੱਕ ਪਹੁੰਚਣ ਦਾ ਮਤਲਬ ਹੈ ਤੁਹਾਡੇ ਹੋਰ ਗ੍ਰਾਹਕੀ ਵੱਧ ਸਕਦੀ ਹੈ, ਜਿਸ ਨਾਲ ਤੁਹਾਡਾ ਬਿਜ਼ਨਸ, ਸਿੰਪਲ ਜਿਹੀ ਗੱਲ ਹੈ, ਵਧੇਗਾ ਹੀ। ਬਸ ਇੰਨਾ ਕੁ ਸੀਗਾ ਸੌਖਾ ਜਿਹਾ ਕੰਮ। ਤੇ ਹੁਣ ਮੈਂ ਤੁਹਾਡੇ ਕੋਲੋਂ ਇਜਾਜ਼ਤ ਲੈਣਾ ਚਾਹੁੰਦਾ ਹਾਂ। ਚੰਗਾ ਜੀ, ਸਤਿ ਸ਼੍ਰੀ ਅਕਾਲ।